ਜੇ ਤੁਹਾਡਾ ਵੀ ਫੋਨ ਇਹ ਚਾਰ ਪੰਜ ਨਿਸ਼ਾਨੀਆਂ ਦੇ ਰਿਹਾ ਤਾਂ ਸਮਝੋ ਤੁਹਾਡੇ ਫੋਨ ਦਾ ਕੰਮ ਹੋ ਗਿਆ ਤੇ ਤੁਹਾਡਾ ਵੀ ਕੰਮ ਹੋ ਗਿਆ। ਤੇ ਮੈਂ ਇਹ ਕਿਉਂ ਕਹਿ ਰਿਹਾਗਾ, ਤੇ ਇਹ ਚਾਰ ਪੰਜ ਨਿਸ਼ਾਨੀਆਂ ਜੇਕਰ ਤੁਹਾਡਾ ਫੋਨ ਦਿੰਦਾ ਤਾਂ ਤੁਸੀਂ ਬਹੁਤ ਜ਼ਿਆਦਾ ਖਤਰੇ ਦੇ ਵਿੱਚੋਂ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਓ ਇਹੋ ਜਿਹੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਵੇਖਣ ਲਈ। ਤਾਂ ਜੇਕਰ ਤੁਹਾਡਾ ਫੋਨ ਵੀ ਇਹ ਚਾਰ ਪੰਜ ਨਿਸ਼ਾਨੀਆਂ ਜਿਹੜੀਆਂ ਮੈਂ ਇਸ ਵੀਡੀਓ ਦੇ ਵਿੱਚ ਦੱਸੂਗਾ, ਜੇਕਰ ਉਹ ਵਾਲੀਆਂ ਨਿਸ਼ਾਨੀਆਂ ਦੇ ਰਿਹਾ ਤਾਂ ਤੁਹਾਡਾ ਫੋਨ ਖਤਰੇ ਦੇ ਵਿੱਚ ਆ, ਤੁਸੀਂ ਵੀ ਖਤਰੇ ਦੇ ਵਿੱਚ ਹੋ, ਕਿਉਂਕਿ ਅੱਜ ਕੱਲ੍ਹ ਠੱਗੀ ਠੋਰੀ ਬਹੁਤ ਜ਼ਿਆਦਾ ਚੱਲ ਰਹੀ ਆ, ਆਨਲਾਈਨ ਸਕੈਮ ਫਰਾਡ ਬਹੁਤ ਜ਼ਿਆਦਾ ਹੋ ਰਹੇ ਆ। ਆਪਾਂ ਕਿਸੇ ਲਿੰਕ ਦੇ ਉੱਤੇ ਕਲਿੱਕ ਕਰ ਦਿੰਦੇ ਆ ਜਾਂ ਫਿਰ ਕੋਈ ਇਹੋ ਜਿਹੀ ਐਪ ਖੋਲ੍ਹ ਲੈਂਦੇ ਆ ਜਿਹਦੇ ਵਿੱਚ ਆਪਾਂ ਨੂੰ ਪ੍ਰੋਬਲਮ ਹੋ ਜਾਂਦੀ ਆ, ਆਪਣਾ ਖਾਤਾ ਖਾਲੀ ਹੋ ਸਕਦਾ, ਆਪਣੀ ਪਰਸਨਲ ਡਿਟੇਲ, ਆਪਣੀਆਂ ਹੋਰ ਬਹੁਤ ਸਾਰੀਆਂ ਡਿਟੇਲਾਂ ਵੀ ਠੱਗਾਂ ਚੋਰਾਂ ਦੇ ਕੋਲ ਚਲੀਆਂ ਜਾਂਦੀਆਂ ਨੇ ਤੇ ਉਹ ਆਪਣੇ ਮਿੰਟਾਂ ਸਕਿੰਟਾਂ ਦੇ ਵਿੱਚ ਪੈਸੇ ਵੀ ਕੱਢ ਲੈਂਦੇ ਆ, ਆਪਣੇ ਜਿਹੜੇ ਕਿ ਕਾਰਡ ਹੁੰਦੇ ਉਹਨਾਂ ਤੇ ਲੋਨ ਵੀ ਲੈ ਲੈਂਦੇ ਆ। ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਮਿੰਟਾਂ ਸਕਿੰਟਾਂ ਦੇ ਵਿੱਚ ਕਰ ਦਿੰਦੇ ਹੈਗੇ। ਤਾਂ ਮੈਂ ਤੁਹਾਨੂੰ ਹੁਣ ਦੱਸਣ ਲੱਗਿਆ ਕਿ ਕਿਹੜੀਆਂ ਇਹੋ ਜਿਹੀਆਂ ਚਾਰ ਪੰਜ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਆਪਣੇ ਫੋਨ ਦੇ ਵਿੱਚ ਤੁਹਾਨੂੰ ਹੁਣੇ ਚੈੱਕ ਕਰਨੀਆਂ ਚਾਹੀਦੀਆਂ ਨੇ। ਤਾਂ ਪਹਿਲੀ ਚੀਜ਼ ਹੈਗੀ ਆ ਕਿ ਸਾਰਿਆਂ ਤੋਂ ਮੇਨ ਚੀਜ਼ ਹੈਗੀ ਆ ਗ੍ਰੀਨ ਡਾਟ, ਯਾਨੀ ਕਿ ਇੱਕ ਹਰੀ ਬੱਤੀ ਜਗਦੀ ਹੁੰਦੀ ਆ ਆਪਣੇ ਫੋਨ ਦੇ ਵਿੱਚ। ਜੇਕਰ ਉਹ ਤੁਹਾਡੇ ਫੋਨ ਦੇ ਵਿੱਚ ਹਰ ਵੇਲੇ ਜਗਦੀ ਰਹਿੰਦੀ ਆ ਜਾਂ ਫਿਰ ਕੋਈ ਐਪ ਯੂਜ਼ ਕਰਦੇ ਹੋ ਜਿਹਦੇ ਵਿੱਚ ਕਿ ਤੁਹਾਨੂੰ ਕੋਈ ਆਵਾਜ਼ ਦੀ ਲੋੜ ਹੀ ਨਹੀਂ ਪੈਂਦੀ, ਜਦੋਂ ਕਿ ਆਪਾਂ ਕਾਲ ਕਰਦੇ ਹਾਂ, ਕਾਲ ਕਰਨ ਵੇਲੇ ਆਪਣੀ ਹਰੀ ਬੱਤੀ ਜਗਣੀ ਜ਼ਰੂਰੀ ਆ। ਜੇਕਰ ਆਪਾਂ ਕੈਮਰੇ ਦੀ ਐਪ ਖੋਲ੍ਹਦੇ ਹਾਂ ਤਾਂ ਉਹਦੇ ਵਿੱਚ ਹਰੀ ਬੱਤੀ ਜਗਦੀ ਆ ਤਾਂ ਉਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ। ਜੇਕਰ ਆਪਾਂ ਕੋਈ ਸਾਊਂਡ ਰਿਕਾਰਡ ਕਰ ਰਹੇ ਹਾਂ, ਆਵਾਜ਼ ਰਿਕਾਰਡ ਕਰ ਰਹੇ ਹਾਂ, ਉਹਦੇ ਵਿੱਚ ਆਪਣੀ ਹਰੀ ਬੱਤੀ ਜਗਦੀ ਆ ਤਾਂ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਜੇਕਰ ਕੋਈ ਇਹੋ ਜਿਹੀ ਐਪ ਖੋਲ੍ਹਦੇ ਹੋ ਜਿਹਦੇ ਵਿੱਚ ਕੋਈ ਸਾਊਂਡ ਰਿਕਾਰਡਿੰਗ ਦੀ ਆਪਸ਼ਨ ਵੀ ਹੈ ਨਹੀਂ, ਪਰ ਫੇਰ ਵੀ ਤੁਹਾਡੀ ਜਿਹੜੀ ਆ ਹਰੀ ਬੱਤੀ ਫੋਨ ਦੀ ਜਗਦੀ ਰਹਿੰਦੀ ਆ, ਤਾਂ ਇਹਦਾ ਮਤਲਬ ਤੁਹਾਡੀ ਕੋਈ ਵੀ ਆਵਾਜ਼ ਆ ਜਿਹੜਾ ਉਹ ਸੁਣ ਰਿਹਾ, ਤੁਹਾਡੀ ਕੋਈ ਵੀ ਰਿਕਾਰਡਿੰਗ ਕਰ ਸਕਦਾ ਗਾ, ਤੁਹਾਡੀ ਜਿਹੜੀ ਵੀ ਤੁਸੀਂ ਗੱਲਬਾਤ ਕਰ ਰਹੇ ਹੋ ਉਹ ਕੋਈ ਨਾ ਕੋਈ ਐਪ ਰਿਕਾਰਡ ਕਰ ਰਹੀ ਹੈ ਜਾਂ ਫਿਰ ਕੋਈ ਨਾ ਕੋਈ ਸੁਣ ਰਿਹਾ ਹੈਗਾ। ਜੇਕਰ ਤੁਹਾਡੇ ਇਹ ਹਰੀ ਬੱਤੀ ਜਗਦੀ ਆ ਤਾਂ ਤੁਹਾਨੂੰ ਸਤਰਕ ਹੋਣ ਦੀ ਲੋੜ ਹੈਗੀ। ਜੇਕਰ ਤੁਹਾਨੂੰ ਕੋਈ ਆਪਦੇ ਜਿਹੜੇ ਕਿ ਕੈਮਰਾ ਐਪ ਦੇ ਵਿੱਚ ਜਾਂ ਫਿਰ ਫੋਨ ਲਾਉਂਦੇ ਟਾਈਮ ਜਿਹੜੀ ਜਗਦੀ ਆ ਤਾਂ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਜਦੋਂ ਵੀ ਆਪਾਂ ਕਾਲ ਲਾਉਂਦੇ ਆ ਤਾਂ ਉਦੋਂ ਆਪਣੀ ਆਵਾਜ਼ ਜਾਂਦੀ ਆ ਤੇ ਫੋਨ ਆਪਾਂ ਨੂੰ ਦੱਸਦਾ ਕਿ ਤੁਹਾਡਾ ਮਾਈਕ ਯੂਜ਼ ਹੋ ਰਿਹਾ। ਤਾਂ ਇਹ ਮੇਨਲੀ ਜਿਹੜੀ ਆ ਬੱਤੀ ਹੁੰਦੀ ਆ ਉਹ ਮਾਈਕ ਦੀ ਹੁੰਦੀ ਆ। ਜਦੋਂ ਵੀ ਆਪਣਾ ਮਾਈਕ ਚੱਲਦਾ ਤਾਂ ਉਦੋਂ ਹਰੀ ਬੱਤੀ ਜਗਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਬੇਫਾਲਤੂ ਦੇ ਵਿੱਚ ਚੱਲ ਰਹੀ ਆ, ਫੋਨ ਬੰਦ ਪਿਆ ਫਿਰ ਵੀ ਚੱਲ ਰਹੀ ਆ, ਤਾਂ ਤੁਸੀਂ ਖਤਰੇ ਦੇ ਵਿੱਚੋਂ। ਤਾਂ ਦੂਜੀ ਨਿਸ਼ਾਨੀ ਹੈਗੀ ਆ ਕਿ ਜਦੋਂ ਵੀ ਕੋਈ ਵੀ ਆਪਣੇ ਫੋਨ ਨੂੰ ਹੈਕ ਕਰਨਾ ਚਾਹੁੰਦਾ ਗਾ ਤਾਂ ਉਦੋਂ ਆਪਣੇ ਫੋਨ ਦੇ ਵਿੱਚ ਕੋਈ ਵੀ ਮਾਲਵੇਅਰ ਹੁੰਦਾ ਜਾਂ ਫਿਰ ਕੋਈ ਵੀ ਸੌਫਟਵੇਅਰ ਹੁੰਦਾ ਉਹ ਸੈਂਡ ਕਰਦਾ ਗਾ। ਉਹ ਸੈਂਡ ਕਰਨ ਤੋਂ ਬਾਅਦ ਆਪਣੇ ਫੋਨ ਦੇ ਵਿੱਚ ਆ ਜਿਹੜਾ ਕੀ ਆ ਸੌਫਟਵੇਅਰ ਆਉਂਦਾ ਗਾ, ਤਾਂ ਕੋਈ ਵੀ ਅਣਜਾਣ ਸੌਫਟਵੇਅਰ, ਕੋਈ ਵੀ ਅਣਜਾਣ ਐਪ ਤੁਹਾਡੇ ਫੋਨ ਦੇ ਵਿੱਚ ਆਉਂਦੀ ਆ ਤਾਂ ਉਹਦੇ ਤੋਂ ਸਾਵਧਾਨ ਹੋਣ ਦੀ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਕੋਈ ਵੀ ਪਲੇ ਸਟੋਰ ਤੋਂ ਬਗੈਰ ਜਿਹੜੀ ਐਪ ਆ ਤੁਸੀਂ ਆਪਣੇ ਫੋਨ ਦੇ ਵਿੱਚ ਡਾਊਨਲੋਡ ਨਾ ਹੀ ਕਰੋ ਤਾਂ ਵਧੀਆ। ਤਾਂ ਹੁਣ ਅਗਲੀ ਜਿਹੜੀ ਆ ਚੀਜ਼ ਆਉਂਦੀ ਹੈ ਕਿ ਇਹਦੇ ਵਿੱਚ ਤੁਹਾਡੇ ਫੋਨ ਦੀ ਬੈਟਰੀ ਆ ਉਹ ਬਹੁਤ ਜ਼ਿਆਦਾ ਖਤਮ ਹੋਣ ਲੱਗ ਜਾਂਦੀ ਆ ਤੇਜ਼ੀ ਦੇ ਨਾਲ, ਕਿਉਂਕਿ ਇਹਦੇ ਵਿੱਚ ਕੀ ਹੁੰਦਾ ਕਿ ਜਦੋਂ ਕੋਈ ਵੀ ਸੌਫਟਵੇਅਰ ਆਪਣੇ ਫੋਨ ਦੇ ਵਿੱਚ ਅਨਯੂਜ਼ੁਅਲ ਤਰੀਕੇ ਦੇ ਨਾਲ, ਗਲਤ ਤਰੀਕੇ ਦੇ ਨਾਲ ਜਿਹੜਾ ਕੀ ਆ ਇੰਸਟਾਲ ਕੀਤਾ ਜਾਂਦਾ ਹੈਕਰਾਂ ਦੁਆਰਾ ਜਾਂ ਫਿਰ ਆਪਾਂ ਨੂੰ ਸੈਂਡ ਕੀਤਾ ਜਾਂਦਾ, ਉਹਦੇ ਵਿੱਚ ਕੀ ਹੁੰਦਾ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਆਪਣੇ ਫੋਨ ਦੇ ਵਿੱਚ ਚੱਲਦਾ ਰਹਿੰਦਾ ਤੇ ਆਪਾਂ ਕੋਈ ਵਰਤੋਂ ਵੀ ਨਹੀਂ ਕਰਦੇ, ਫਿਰ ਵੀ ਆਪਣੇ ਫੋਨ ਦੀ ਬੈਟਰੀ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਡਰੇਨ ਹੁੰਦੀ ਰਹਿੰਦੀ ਆ। ਅੱਗੇ ਆਪਣੀ ਫੋਨ ਦੀ ਬੈਟਰੀ ਯਾਨੀ ਕਿ ਤੁਹਾਨੂੰ ਪਤਾ ਹੀ ਲੱਗ ਜਾਂਦਾ ਹੋਣਾ ਕਿ ਅਸੀਂ ਇੱਕ ਦਿਨ ਕੱਢ ਲੈਂਦੇ ਸੀ, ਪਰ ਜ਼ਿਆਦਾ ਤੋਂ ਜ਼ਿਆਦਾ ਹੋ ਸਕਦਾ ਕਿ ਅੱਧੇ ਦਿਨ ਬਾਅਦ ਹੀ ਤੁਹਾਡੇ ਫੋਨ ਦੀ ਬੈਟਰੀ ਡਰੇਨ ਹੋਣ ਲੱਗ ਜੇ, ਜ਼ਿਆਦਾ ਸਲੋਅ ਹੋ ਜੇ ਫੋਨ, ਤੇ ਉਹਦੇ ਨਾਲ ਤੁਹਾਨੂੰ ਪਤਾ ਲੱਗ ਜੂ ਕਿ ਤੁਹਾਡੇ ਫੋਨ ਦੀ ਬੈਟਰੀ ਜ਼ਿਆਦਾ ਖਤਮ ਹੋ ਰਹੀ ਹੈ, ਤਾਂ ਇਹਦਾ ਮਤਲਬ ਤੁਹਾਡੇ ਫੋਨ ਦੇ ਵਿੱਚ ਕੋਈ ਨਾ ਕੋਈ ਗੜਬੜ ਹੋ ਚੁੱਕੀ ਆ। ਤਾਂ ਜਾਂ ਇਹਦਾ ਇੱਕ ਨਿਸ਼ਾਨੀ ਹੋਰ ਆ ਕਿ ਤੁਹਾਡੇ ਫੋਨ ਦਾ ਇੰਟਰਨੈਟ ਡਾਟਾ ਬਹੁਤ ਜ਼ਿਆਦਾ ਖਪਤ ਹੋਣ ਲੱਗ ਜੂ, ਬਹੁਤ ਜ਼ਿਆਦਾ ਖਤਮ ਹੋਣ ਲੱਗ ਜੂਗਾ। ਜੇਕਰ ਤੁਸੀਂ ਫੋਨ ਦਾ ਡਾਟਾ ਵਰਤ ਨਹੀਂ ਰਹੇ, ਫਿਰ ਵੀ ਤੁਹਾਡਾ ਡਾਟਾ ਬਹੁਤ ਜ਼ਿਆਦਾ ਖਤਮ ਹੋ ਜਾਂਦਾ, ਤਾਂ ਤੁਹਾਡੇ ਫੋਨ ਦੇ ਵਿੱਚ ਕੋਈ ਨਾ ਕੋਈ ਗੜਬੜ ਹੋ ਚੁੱਕੀ ਆ, ਤੁਹਾਨੂੰ ਉਹਨੂੰ ਸਹੀ ਕਰਨ ਦੀ ਲੋੜ ਆ। ਤਾਂ ਇੱਕ ਇੱਕ ਚੀਜ਼ ਹੋਰ ਤੁਹਾਨੂੰ ਦੱਸਣ ਲੱਗਾ, ਜੇਕਰ ਤੁਹਾਡੇ ਫੋਨ ਦੇ ਵਿੱਚੋਂ ਅਣਜਾਣ ਮੈਸੇਜ, ਅਣਜਾਣ ਕਾਲਾਂ ਆਪਣੇ ਆਪ ਹੋ ਰਹੀਆਂ ਨੇ, ਆਪਣੇ ਆਪ ਆ ਰਹੀਆਂ ਨੇ, ਤਾਂ ਤੁਹਾਨੂੰ ਫੇਰ ਵੀ ਡਰਨ ਦੀ ਲੋੜ ਆ, ਕਿਉਂਕਿ ਤੁਹਾਡੇ ਫੋਨ ਦੇ ਉੱਤੇ ਅਣਜਾਣ ਕਾਲਾਂ ਵਗੈਰਾ ਆਉਣ ਲੱਗ ਗਈਆਂ, ਮੈਸੇਜ ਆਟੋਮੈਟਿਕ ਸੈਂਡ ਹੋਣ ਲੱਗ ਗਏ, ਤੁਹਾਡੀ ਕਾਲ ਤੇ ਮੈਸੇਜ ਫਾਰਵਰਡਿੰਗ ਤੇ ਲੱਗ ਗਏ, ਜਾਂ ਫਿਰ ਤੁਹਾਡੇ ਫੋਨ ਦੇ ਵਿੱਚ ਅਣਜਾਣ ਮਸ਼ਹੂਰੀਆਂ, ਯਾਨੀ ਕਿ ਜਦੋਂ ਵੀ ਆਪਾਂ ਨੈੱਟ ਔਨ ਕਰਦੇ ਹਾਂ, ਆਪਣੀ ਸਕਰੀਨ ਦੇ ਉੱਤੇ ਮਸ਼ਹੂਰੀਆਂ ਪੌਪ ਅਪ ਆਉਣ ਲੱਗ ਜਾਂਦੇ ਆ, ਤਾਂ ਇਹਦਾ ਮਤਲਬ ਤੁਹਾਡੇ ਫੋਨ ਦੇ ਵਿੱਚ ਕੋਈ ਨਾ ਕੋਈ ਜ਼ਰੂਰ ਇਹੋ ਜਿਹੀ ਐਪ ਡਾਊਨਲੋਡ ਹੈਗੀ ਆ, ਇੰਸਟਾਲ ਹੈਗੀ ਆ, ਜਿਹੜੇ ਤੁਹਾਡੇ ਫੋਨ ਨੂੰ ਖਰਾਬ ਕਰ ਰਹੀ ਆ, ਤੁਹਾਡੀ ਪਰਸਨਲ ਇਨਫੋਰਮੇਸ਼ਨ ਲੈ ਰਹੀ ਹੈਗੀ। ਤਾਂ ਜਦੋਂ ਵੀ ਕੋਈ ਫੋਨ ਨੂੰ ਔਨ ਕਰਦੇ ਹੋ ਜਾਂ ਫਿਰ ਤੁਹਾਡੇ ਫੋਨ ਦੇ ਵਿੱਚ ਜਦੋਂ ਵੀ ਤੁਸੀਂ ਡਾਟਾ ਔਨ ਕਰਦੇ ਹੋ, ਤੁਹਾਨੂੰ ਮਸ਼ਹੂਰੀਆਂ ਜਿਹੀਆਂ ਆਉਣੀਆਂ ਲੱਗ ਜਾਂਦੀਆਂ ਨੇ, ਤਾਂ ਤੁਹਾਡੇ ਫੋਨ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਐਪ ਜਿਹੜੀ ਗਲਤ ਡਾਊਨਲੋਡ ਜ਼ਰੂਰ ਹੋ ਚੁੱਕੀ ਆ। ਤਾਂ ਹੁਣ ਇਹਦਾ ਇੱਕ ਮੈਂ ਹੱਲ ਵੀ ਤੁਹਾਨੂੰ ਦੱਸਣ ਲੱਗਿਆ। ਇਹਦਾ ਹੱਲ ਇਹ ਆ ਕਿ ਤੁਸੀਂ ਆਪਣੇ ਫੋਨ ਨੂੰ ਦਿਨ ਦੇ ਵਿੱਚ ਇੱਕ ਵਾਰ ਜ਼ਰੂਰ ਬੰਦ ਕਰਕੇ ਚਲਾਇਆ ਕਰੋ। ਕੋਈ ਵੀ ਸਰਵਿਸ ਚੱਲੀ ਹੁੰਦੀ ਹੈ ਜਾਂ ਫਿਰ ਕੋਈ ਆਪਣੇ ਫੋਨ ਨੂੰ ਹੈਕ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ, ਤਾਂ ਇੱਕ ਵਾਰ ਆਪਣੇ ਫੋਨ ਦਾ ਉਹ ਸਾਰੇ ਸਿਗਨਲ ਰੀਫਰੈਸ਼ ਹੋ ਜਾਂਦੇ, ਇੱਕ ਵਾਰ ਫਰੈਸ਼ ਫੋਨ ਹੋ ਜਾਂਦਾ। ਤਾਂ ਇੱਕ ਵਾਰੀ ਬੰਦ ਕਰਕੇ ਆਪਣੇ ਫੋਨ ਨੂੰ ਜ਼ਰੂਰ ਚਲਾਇਆ ਕਰੋ, ਉਹਦੇ ਨਾਲ ਜਿਹੜਾ ਕਿ ਤੁਹਾਡਾ ਫੋਨ ਦੀ ਪਰਫਾਰਮੈਂਸ ਵੀ ਵਧੀਆ ਰਹੂ। ਤਾਂ ਦੂਜੀ ਚੀਜ਼ ਕੀ ਕਰਨੀ ਹੈ, ਜੇਕਰ ਤੁਹਾਨੂੰ ਸ਼ੱਕ ਹੈਗਾ ਕਿ ਤੁਹਾਡੇ ਫੋਨ ਦੇ ਵਿੱਚ ਕੋਈ ਗਲਤ ਐਪ ਹੈਗੀ ਆ, ਤਾਂ ਤੁਸੀਂ ਕੀ ਕਰਨਾ, ਤੁਸੀਂ ਜਾਣਾ ਆਪਣੇ ਪਲੇ ਸਟੋਰ ਦੇ ਵਿੱਚ ਜਿੱਥੋਂ ਆਪਾਂ ਐਪਸ ਡਾਊਨਲੋਡ ਕਰਦੇ ਹਾਂ, ਤਾਂ ਆਪਣੀ ਪ੍ਰੋਫਾਈਲ ਦੇ ਉੱਤੇ ਕਰ ਦੇਣਾ ਓਕੇ। ਓਕੇ ਕਰਨ ਤੋਂ ਬਾਅਦ ਇੱਥੇ ਲਿਖਿਆ ਹੋਇਆ ਪਲੇ ਪ੍ਰੋਟੈਕਟ, ਤਾਂ ਪਲੇ ਪ੍ਰੋਟੈਕਟ ਦੇ ਉੱਤੇ ਓਕੇ ਕਰਕੇ ਸਕੈਨ ਕਰ ਲੈਣਾ। ਜੇਕਰ ਕੋਈ ਵੀ ਐਪ ਗਲਤ ਹੋਈ ਤਾਂ ਤੁਹਾਨੂੰ ਇੱਥੇ ਸਕੈਨਿੰਗ ਦੀ ਆਪਸ਼ਨ ਆ ਜਾਊਗੀ। ਤਾਂ ਜੇਕਰ ਤੁਹਾਡੇ ਕੋਲ ਇਹ ਆਪਸ਼ਨ ਨਹੀਂ ਆ ਰਹੀ ਤਾਂ ਸੈਟਿੰਗ ਦੇ ਵਿੱਚ ਜਾਣਾ, ਉੱਪਰ ਦਿੱਤੀ ਹੋਈ ਹੈ ਸਕੈਨ ਐਪਸ, ਇਹਨੂੰ ਔਨ ਕਰ ਦੇਣਾ, ਇੰਪਰੂਵ ਹਾਰਮਫੁਲ ਐਪ ਡਿਟੈਕਸ਼ਨ, ਇਹਨੂੰ ਔਨ ਕਰ ਦੇਣਾ। ਇਹ ਤੁਹਾਨੂੰ ਦੱਸ ਦਊ ਕਿ ਜੇਕਰ ਤੁਹਾਡੀ ਐਪ ਆ, ਜਿਵੇਂ ਕਿ ਆ ਨੀਚੇ ਦਿੱਤੀਆਂ ਹੋਈਆਂ, ਤਾਂ ਇਹਨੇ ਆਪਣੇ ਆਪ ਪਰਮਿਸ਼ਨਾਂ ਰਿਮੂਵ ਕਰਤੀਆਂ। ਜੇ ਇਹਨਾਂ ਜਿਹੜੀਆਂ ਐਪਾਂ ਨੂੰ ਇਹ ਕੋਈ ਵੀ ਪਰਮਿਸ਼ਨ ਦੀ ਲੋੜ ਨਹੀਂ ਸੀ, ਤਾਂ ਇਹ ਤਾਂ ਕਰਕੇ ਇਹ ਜਿਹੜੀਆਂ ਪਰਮਿਸ਼ਨਾਂ ਰਿਮੂਵ ਕਰ ਦਿੱਤੀਆਂ ਨੇ। ਤਾਂ ਬਾਕੀ ਸਾਰੀਆਂ ਐਪਾਂ ਆਪਾਂ ਨੂੰ ਇੱਥੇ ਸਕੈਨ ਕਰਕੇ ਦਿਖਾਤੀਆਂ ਕਿ ਕੋਈ ਵੀ ਗੜਬੜ ਵਾਲੀ ਤੁਹਾਡੇ ਫੋਨ ਦੇ ਵਿੱਚ ਐਪ ਨਹੀਂ ਹੈਗੀ। ਤਾਂ ਤੁਸੀਂ ਇਸ ਤਰੀਕੇ ਇਸ ਚੀਜ਼ ਨੂੰ ਵੀ ਔਨ ਕਰਕੇ ਰੱਖ ਸਕਦੇ ਹੋ। ਜੇਕਰ ਤੁਹਾਡਾ ਫੋਨ ਇਹ ਨਿਸ਼ਾਨੀਆਂ ਦੇ ਰਿਹਾ ਤਾਂ ਆਪਣੇ ਫੋਨ ਨੂੰ ਇੱਕ ਵਾਰ ਬੰਦ ਕਰਕੇ ਜ਼ਰੂਰ ਚਲਾਇਓ ਤੇ ਆਪਣੇ ਫੋਨ ਦੇ ਵਿੱਚ ਜਿਹੜੀਆਂ ਵੀ ਗਲਤ ਮਲਤ ਐਪਸ ਆ ਉਹਨਾਂ ਨੂੰ ਜ਼ਰੂਰ ਡਿਲੀਟ ਕਰ ਦਿਓ ਤਾਂ ਕਿ ਤੁਹਾਡਾ ਬਚਾਅ ਹੋ ਸਕੇ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖੋ।